ਕਾਰਗਿਲ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਤਹਿਸੀਲ ਗੜ੍ਹਸ਼ੰਕਰ ਦੇ ਬਲਦੇਵ ਰਾਜ ਜੀ ਦੀ ਪਤਨੀ ਸਵਰਗੀਆ ਸੋਮਾ ਦੇਵੀ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ। ਉਹਨਾਂ ਨਿਮਿਤ ਅੱਜ ਰੱਖੇ ਗਏ ਪਾਠ ਦੇ ਭੋਗ ਮੌਕੇ ਪਿੰਡ ਬੀਣੇਵਾਲ ਵਿੱਚ ਵੱਖ-ਵੱਖ ਵਿਅਕਤੀਆਂ ਵੱਲੋਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ, ਉੱਥੇ ਨਾਲ ਹੀ ਇਸ ਮੌਕੇ Ex Serviceman Welfare Society Garhshankar ਤੋਂ ਵਾਈਸ ਚੇਅਰਮੈਨ ਸੂਬੇਦਾਰ ਬਲਬੀਰ ਸਿੰਘ ਰਾਣਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨਾਲ ਸੇਵਾ ਭਾਰਤੀ ਤੋਂ ਰਜਿੰਦਰ ਪ੍ਰਸਾਦ ਖੁਰਮੀ ਤੇ ਹੋਰ ਸ਼ਖਸੀਅਤਾਂ ਨੇ ਵੀ ਹਾਜ਼ਰੀ ਭਰੀ। ਦੱਸਣਾ ਬਣਦਾ ਹੈ ਕਿ ਕਾਰਗਿਲ ਜੰਗ ਦੇ ਸ਼ਹੀਦ ਬਲਦੇਵ ਰਾਜ ਜੀ ਪਿੰਡ ਬੀਣੇਵਾਲ ਦੀ ਪਤਨੀ ਸਵਰਗੀਆ ਸੋਮਾ ਦੇਵੀ ਜੀ ਪਿਛਲੇ ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ ਤੇ ਜਿਨ੍ਹਾਂ ਦੇ ਨਿਮਿਤ ਅੱਜ ਪਾਠ ਦਾ ਭੋਗ ਉਹਨਾਂ ਦੇ ਨਿਵਾਸ ਸਥਾਨ ਪਿੰਡ ਬੀਣੇਵਾਲ ਵਿੱਚ ਰੱਖਿਆ ਗਿਆ ਸੀ।
ਜਗ ਮਗ ਜੋਤ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜੋ
ਰੂਹ ਆਤਮਾ ਸੋਮਾ ਦੇਵੀ ਜੀ ਸੱਚੇ ਪਾਤਸ਼ਾਹ ਸੁਰਗਵਾਸੀ, ਜਿਨ੍ਹਾਂ ਨੇ ਅੰਗ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਉੱਪਰ ਹੋ ਗਏ, ਪਰਮ ਗੁਰੂ ਪਾਤਸ਼ਾਹ ਆਪ ਜੀ ਦੇ ਪਵਿੱਤਰ ਚਰਨ ਗ੍ਰਹਿਣ ਕੇ।
ਸਰਵਾ ਸੰਗਤਾਂ ਨਾਲ ਅਰਦਾਸ ਵਿੱਚ ਹਾਜ਼ਰੀਆਂ ਲਵਾਈਆਂ, ਸ਼ਰਧਾ ਦੇ ਉਪਰੰਤ ਸਰਵਾ ਸੰਗਤਾਂ ਨਾਲ ਅਰਦਾਸ ਵਿੱਚ ਹਾਜ਼ਰੀਆਂ ਲਵਾਈਆਂ, ਸ਼ਰਧਾ ਦੇ ਉਪਰੰਤ ਜਿਹੜੇ ਕਿ ਪਗੜੀ ਲੈ ਕੇ ਆਏ, ਉਹਨਾਂ ਨੂੰ ਬੇਨਤੀ ਕਰ ਦਿੰਦੇ ਹਾਂ ਕਿ ਜਿਹਨਾਂ ਨੇ ਪਗੜੀ ਲੈਣੀ ਉਹ ਵੀ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਜਿੰਨੇ ਕਿਰਪਾ ਕਰੋ, ਉਹਨਾਂ ਦੇ ਦੇ ਚਰਨਾਂ ਦੇ ਜਾ ਕੇ ਕਹਿਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਮਗਰ ਲੈ ਲਾ ਸ਼ਰਧਾਂਜਲੀ ਭੇਂਟ ਕਰਨੀ ਤੁਹਾਡਾ ਵਧੀਆ ਲੱਗਣਾ ਕਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਬਲਬੀਰ ਸਿੰਘ, ਐਕਸ ਸਰਵਿਸਮੈਨ ਸੰਸਥਾ ਸਾਡੀ ਗੜ੍ਹਸ਼ੰਕਰ। ਤੇ ਅਸੀਂ ਸਾਡੇ ਪਰਿਵਾਰ ਵੱਲੋਂ ਪਤਾ ਲੱਗਿਆ ਕਿ ਸਾਡੇ ਵੀਰ ਨਾਰੀ ਸੋਮਾ ਦੇਵੀ ਜੀ ਉਹ ਹਸਪੀਟਲ ਵਿੱਚ ਐਡਮਿਟ ਹੈ। ਵਿੱਚ ਜਿਹੜੀ ਵੀ ਵਿਧਵਾ ਹੁੰਦੀ ਹੈ, ਜਿੱਦਾਂ ਫੌਜ ਦੇ ਵਿੱਚ ਲੜਾਈ ਦੇ ਵਿੱਚ ਜਾਂ ਅੱਤਵਾਦੀਆਂ ਦੇ ਨਾਲ ਲੜਦੇ ਹੋਏ, ਜਿੱਦਾਂ ਇਸ ਵੇਲੇ ਸ਼੍ਰੀਨਗਰ ਵਗੈਰਾ ਚੱਲ ਰਹੇ ਆ, ਜਿਹੜੇ ਉੱਥੇ ਸ਼ਹੀਦ ਹੁੰਦੇ ਹੈ, ਉਹਨਾਂ ਦੀ ਜਿਹੜੀ ਪਤਨੀ ਹੈ, ਉਹਨੂੰ ਅਸੀਂ ਵੀਰ ਨਾਰੀ ਕਹਿੰਦੇ ਹਾਂ। ਤੇ ਇਹ ਸਾਡੇ ਇਲਾਕੇ ਦੇ ਵਿੱਚ ਵੀਰ ਨਾਰੀ ਸੀਗੇ ਬਲਦੇਵ ਰਾਜ ਜੀ, ਸ਼ਹੀਦ ਹੋਏ ਸੀ ਕਾਰਗਿਲ ਦੇ ਵਿੱਚ, ਤੇ ਉਹਨਾਂ ਦੀ ਵੀਰ ਨਾਰੀ ਅੱਜ ਸਾਡੇ ਪਰਿਵਾਰ ਦਾ, ਸਾਡਾ ਸਾਰਿਆਂ ਦਾ ਸਾਥ ਛੱਡ ਗਈ ਹੈ। ਤੇ ਮੈਂ ਆਪਣੇ ਵੱਲੋਂ, ਆਪਣੇ ਜਿਹੜੇ ਐਕਸ ਸਰਵਿਸਮੈਨ ਸੰਸਥਾ ਹੈ, ਸਾਡੀ ਸੁਸਾਇਟੀ ਹੈ, ਉਹਦੇ ਵੱਲੋਂ ਆਪਣੀ ਸ਼ਰਧਾਂਜਲੀ ਭੇਟ ਭੇਟ ਕਰਦਾ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਹਨਾਂ ਦੇ ਪਰਿਵਾਰ ਨੂੰ ਥੋੜਾ ਹੌਸਲਾ ਦੇਣ, ਤਾਕਤ ਦੇਣ, ਤਾਂ ਕਿ ਇਹ ਸੰਭਲ ਸਕਣ ਤੇ ਅੱਗੇ ਵੱਧ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।